ਵਿਧਾਨ ਸਭਾ ਚੋਣਾਂ 2027 ਦੇ ਵਿੱਚ ਹਾਲੇ ਲੰਬਾ ਸਮਾਂ ਪਿਆ, ਲੇਕਿਨ congress ਪਾਰਟੀ ਦੇ ਵੱਲੋਂ ਹੁਣ ਤੋਂ ਹੀ ਇਹਨਾਂ ਚੋਣਾਂ ਨੂੰ ਲੈ ਕੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਇਸੇ ਤਹਿਤ ਹੀ ਵਿਧਾਨ ਸਭਾ ਹਲਕਾ sultanpur lodhi ਦੇ ਪਿੰਡ ਤਲਵੰਡੀ ਚੌਧਰੀਆਂ ਵਿਖੇ congress ਪਾਰਟੀ ਦੇ ਵੱਲੋਂ 5 ਅਪ੍ਰੈਲ ਨੂੰ ਪਰਿਵਰਤਨ ਰੈਲੀ ਕੀਤੀ ਜਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਾਬਕਾ ਵਿਧਾਇਕ ਨਵਤੇਜ ਸਿੰਘ ਚੀਮਾ ਨੇ ਦੱਸਿਆ ਕਿ ਰੈਲੀ ਦੇ ਵਿੱਚ ਪੰਜਾਬ congress ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਤੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਸਮੇਤ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਸ਼ਿਰਕਤ ਕਰੇਗੀ ਅਤੇ ਇਸ ਰੈਲੀ ਨੂੰ ਲੈ ਕੇ ਤਿਆਰੀਆਂ ਜਾਰੀ ਨੇ।
ਇਹ ਜਿਹੜੀ congress ਪਾਰਟੀ ਵੱਲੋਂ ਜੁੜੇਗਾ ਬਲਾਕ ਜਿੱਤੇਗੀ congress ਤਹਿਤ ਸਾਰੇ ਪੰਜਾਬ ਦੇ ਵਿੱਚ ਸਾਡੇ ਮਾਨਯੋਗ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਜਿਹੜਾ ਮੁਹਿੰਮ ਸ਼ੁਰੂ ਕੀਤੀ ਗਈ ਆ, ਉਹਦੇ ਤਹਿਤ sultanpur lodhi ਬਲਾਕਾਂ ਦੇ ਪ੍ਰੋਗਰਾਮ ਜਿਹੜੇ ਆ ਉਹ ਸ਼ਾਲਾਪੁਰ KS farm ਵਿਖੇ ਪਰਸੋਂ ਨੂੰ ਸ਼ਨੀਵਾਰ 5 ਤਰੀਕ 10:30 ਵਜੇ ਰੱਖਿਆ ਗਿਆ ਆ, ਜਿਹਦੇ 'ਚ ਵਰਕਰਾਂ 'ਚ ਬੜਾ ਵੱਡਾ ਜੋਸ਼ ਆ। ਬੜੇ ਵੱਡੀ ਪੱਧਰ ਤੇ ਵਰਕਰ ਉਸ ਜਿਹੜੇ ਪ੍ਰੋਗਰਾਮ 'ਚ ਸ਼ਮੂਲੀਅਤ ਕਰਨਗੇ ਤੇ ਉਸ ਪ੍ਰੋਗਰਾਮ 'ਚ ਸਾਡੇ ਪ੍ਰਧਾਨ ਜਿਹੜੇ ਮਾਨਯੋਗ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤੇ ਸਾਡੇ ਜਿਹੜੇ CLP ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਜੀ, ਸੁਖਜਿੰਦਰ ਸਿੰਘ ਰੰਧਾਵਾ ਜੀ, ਸਾਡੇ general secretary All India Congress incharge Madhya Pradesh Rajasthan ਤੇ ਸੁਖਪਾਲ ਸਿੰਘ ਖਹਿਰਾ ਜੀ ਜਿਹੜੇ ਸਾਡੇ ਕਿਸਾਨ ਸੈੱਲ ਪੂਰੇ ਇੰਡੀਆ ਦੇ ਪ੍ਰਧਾਨ ਆ, ਤੇ ਹੋਰ ਵੀ ਬਹੁਤ ਸਾਰੇ ਜਿਹੜੇ MLA, ex MLA, MP, ex MP ਤੇ ਸਾਰੇ ਲੀਡਰ ਆ ਰਹੇ ਆ। ਉਹਦੇ ਸਬੰਧ ਦੇ ਵਿੱਚ KS farm programme ਰੱਖਿਆ ਤੇ ਮੈਂ ਤੁਹਾਡੇ ਜਰੀਏ ਵੀ ਸਾਰਿਆਂ ਨੂੰ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਉਹਦੇ ਵਿੱਚ ਪਹੁੰਚਣ ਤੇ ਪਹੁੰਚ ਕੇ ਆਪਣੇ ਲੀਡਰਾਂ ਦੀਆਂ ਜਿਹੜੇ ਲੀਡਰਾਂ ਦਾ ਹੌਸਲਾ ਵੀ ਵੱਧਦਾ ਜਾਂਦਾ ਜਦੋਂ ਜ਼ਿਆਦਾ ਵਰਕਰਾਂ ਦਾ ਸ਼ਮੂਲੀਅਤ ਹੁੰਦੀ ਆ, ਔਰ ਵਰਕਰਾਂ ਨੂੰ ਵੀ ਜਿਹੜੀਆਂ ਲੀਡਰਾਂ ਦੀ ਜਿਹੜੀਆਂ ਹਦਾਇਤਾਂ, ਲੀਡਰਾਂ ਦੇ ਜਿਹੜੇ ਜੋ ਉਹਦੇ ਵਿੱਚ ਸਪੀਚ ਕਰਨਗੇ, ਜੋ ਬੋਲਣਗੇ, ਜੋ ਪਾਰਟੀ ਦਾ ਅਗਲਾ ਪ੍ਰੋਗਰਾਮ ਆ ਉਹ ਲਾਗੂ ਕਰਨਗੇ, ਉਹ ਘਰ ਘਰ ਪਹੁੰਚਾਉਣਗੇ ਵਰਕਰ।
ਇਹ 27 ਦੀ ਤਿਆਰੀ ਵਜੋਂ ਵੀ ਦੇਖੀ ਜਾ ਰਹੀ ਹੈ ਜੀ?
ਬਿਲਕੁਲ, ਇਹ ਪਾਰਟੀ ਦੀ ਹੁਣ ਤਿਆਰੀ 27 ਤੇ ਆ ਗਈ ਆ, 25 ਲੰਘ ਗਈ ਹਿਸਾਬ ਨਾਲ, ਇੱਕ ਸਾਲ ਰਹਿ ਗਿਆ ਉਹਦੇ ਵਿੱਚ। ਤੇ ਜਿਹੜਾ ਪਾਰਟੀ ਤਿਆਰੀਆਂ ਆਪਣੀਆਂ ਕਰਨ ਦੇ ਵਿੱਚ ਜਿਹੜੇ ਪ੍ਰੋਗਰਾਮ ਆ ਕੋਈ ਨਾ ਕੋਈ ਲਾਂਚ ਕਰਦੇ ਆ ਔਰ ਤਿਆਰੀ ਆ ਪਾਰਟੀ, congress ਪਾਰਟੀ ਜਿਹੜੀ ਆ ਉਹ ਬੜੇ ਵੱਡੇ ਵੱਡੇ ਪੱਧਰ ਤੇ ਕਰ ਰਹੀ ਹੈ।
ਤਾਂ ਏਜੰਡਾ ਕੀ ਹੈ ਮੇਨ ਰੈਲੀ ਦਾ?
ਏਜੰਡਾ ਇਹਦਾ ਵੀ ਬਲਾਕਾਂ ਤੱਕ ਜਿਹੜਾ ਜਾਣਾ, ਬਲਾਕਾਂ ਤੋਂ ਅਗਾਂਹ ਜਿਹੜਾ ਬੂਥਾਂ ਤੱਕ ਜਾਣਾ ਤੇ ਉੱਥੇ ਵਰਕਰ ਨੂੰ ਆਪਣੇ ਨੂੰ ਤਕੜਾ ਕਰਨਾ ਤੇ ਜਿਹੜੇ ਬੂਥ ਵਾਈਜ਼ ਜਿਹੜੇ ਬੰਦੇ ਆ ਉਹਨਾਂ ਨੂੰ ਆਪਣੀ ਪਾਰਟੀ ਦਾ ਪ੍ਰੋਗਰਾਮ ਦੇਣਾ ਤੇ ਉਹ ਬੂਥ ਤੇ ਲੈ ਕੇ ਘਰ ਘਰ ਜਿਹੜਾ ਪ੍ਰੋਗਰਾਮ ਪਹੁੰਚਾਉਣਗੇ।
ਤਾਂ 22 ਤੋਂ ਬਾਅਦ ਤੁਹਾਡੀ ਵੀ ਇੱਕ ਸਿਆਸੀ ਪਰਖ ਹੈ ਨਵੇਂ ਸਿਰੇ, ਤਾਂ ਇਹਦੇ ਲਈ ਕਿੱਦਾਂ ਤੁਸੀਂ ਪਹੁੰਚ ਕਰ ਰਹੇ ਹੋ ਵਰਕਰ ਤੱਕ?
ਦੇਖੋ, ਵਰਕਰਾਂ ਦੇ ਨਾਲ ਪੂਰਾ ਰਾਬਤਾ ਜਿਹੜਾ ਹੈਗਾ ਸਾਰਿਆਂ ਨਾਲ, ਔਰ ਵਰਕਰ ਉਦੋਂ ਤੁਹਾਨੂੰ ਪਤਾ ਲੱਗ ਹੀ ਜਾਣਾ, ਵਰਕਰ ਜਿਹੜੇ ਆ ਵੱਧ ਤੋਂ ਵੱਧ ਸ਼ਮੂਲੀਅਤ ਕਰਨਗੇ ਜਿਹੜਾ ਪਾਰਟੀ ਦੀ ਇਸ ਪ੍ਰੋਗਰਾਮ ਦੇ ਵਿੱਚ ਤੇ ਵਰਕਰ ਜਿਹੜੇ congress ਪਾਰਟੀ ਦਾ ਜਿਹੜਾ ਇਹ ਗੜ੍ਹ ਬਣਾ ਦਿੱਤਾ ਸੀਗਾ। ਤੇ ਚਲੋ ਹਾਰਨ ਜਿੱਤਣ ਬਣਿਆ ਆ, ਕੋਈ ਇਹੋ ਜਿਹੀ ਗੱਲ ਨਹੀਂ। ਜੇ 10 ਸਾਲ ਲਗਾਤਾਰ ਮੈਨੂੰ ਲੋਕਾਂ ਨੇ ਜਿਤਾਇਆ ਤੇ ਫਿਰ ਕੀ ਗੱਲ ਆ, ਜੇ ਵੱਡੇ ਵੱਡੇ ਹਾਰ ਗਿਆ ਉੱਥੇ ਹਾਰਨ ਦਾ ਤੇ ਕੋਈ ਨਹੀਂ, ਗਾਂਹ ਫਿਰ ਲੜਾਈ ਜਿਹੜੀ ਆ ਉਹ ਪਾਰਟੀ ਵੱਲੋਂ ਲੜਾਂਗੇ ਤੇ ਜਿੱਤਾਂਗੇ।
ਕੋਈ ਮੈਸੇਜ ਲੋਕਾਂ ਵਾਸਤੇ?
ਲੋਕਾਂ ਲਈ ਇਹੀ ਮੈਸੇਜ ਆ ਵੀ ਸ਼ਨੀਵਾਰ ਨੂੰ 5 ਤਰੀਕ ਨੂੰ 10:30 ਵਜੇ ਸ਼ਾਲਾਪੁਰ KS farm 'ਚ ਵੱਧ ਤੋਂ ਵੱਧ ਪਹੁੰਚੋ ਤੇ ਪਹੁੰਚ ਕੇ ਆਪਾਂ ਆਪਣੇ ਲੀਡਰਾਂ ਦਾ ਜਿਹੜਾ ਉਹਨਾਂ ਦੇ ਵਿਚਾਰ ਸੁਣੀਏ ਤੇ ਮੈਸੇਜ ਜਿਹੜਾ ਘਰ ਘਰ ਪਹੁੰਚਾਈਏ।